ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਜੀ ਤੁਹਾਡਾ ਆਪਣੇ YouTube channel ਦੇ ਉੱਤੇ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਉਣ ਲੱਗੇ ਹਾਂ ਬਹੁਤ ਹੀ ਸੋਹਣੇ ਤੇ ਪਿਆਰੇ ਪਿਆਰੇ ਸੂਟ, ਜਿਨ੍ਹਾਂ ਦਾ ਰੇਟ ਹੋਊਗਾ ਸਿਰਫ ਤੇ ਸਿਰਫ ਸੱਤ ਸੌ ਤੇ ਪੰਜਾਹ ਰੁਪਏ, ਸ਼ਿਪਿੰਗ ਹੋਊਗੀ ਫ੍ਰੀ। ਕਾਟਨ ਦੇ ਸੂਟ ਹੋਣਗੇ ਦੁਪੱਟਿਆਂ ਵਾਲੇ, ਦੁਪੱਟੇ ਇਹਨਾਂ ਨਾਲ ਮਸਲੀਨ ਦੇ, ਕੋਟਾ ਡੋਰੀਆ ਦੇ ਤੇ ਬਹੁਤ ਸੋਹਣੇ ਦੁਪੱਟੇ ਜੇ। ਰੇਟ ਜਿਹੜਾ ਜੇ ਸਿਰਫ ਤੇ ਸਿਰਫ ਸੱਤ ਸੌ ਤੇ ਪੰਜਾਹ ਰੁਪਏ। ਰਿਕੁਐਸਟ ਉਹੀ ਬਾਰ-ਬਾਰ ਅਪੀਲ ਤੁਹਾਨੂੰ ਸਾਰਿਆਂ ਨੂੰ ਭੈਣਾਂ ਨੂੰ ਹੱਥ ਬੰਨ੍ਹ ਕੇ ਕਿ ਪਲੀਜ਼ ਐਡਰੈਸ ਮੈਨੂੰ ਮੈਂਸ਼ਨ ਕਰਿਆ ਕਰੋ, ਪ੍ਰੋਪਰ ਭੇਜਿਆ ਕਰੋ ਇੱਕੋ ਮੈਸੇਜ ਦੇ ਵਿੱਚ ਤੇ ਫੁੱਲ ਐਡਰੈਸ ਭੇਜਿਆ ਕਰੋ, ਦੋ ਫੋਨ ਨੰਬਰ ਭੇਜਿਆ ਕਰੋ। ਅੱਜ ਵੀ ਮੈਨੂੰ ਕੋਰੀਅਰ ਵਾਲੇ ਦੀ ਕਿਸੇ ਦੀ ਕਾਲ ਆਈ ਆ, ਲੁਧਿਆਣੇ ਤੋਂ ਸੀਗੇ, ਉਹਨਾਂ ਵੀ ਮੈਨੂੰ ਇਹੋ ਕਿਹਾ, ਕਹਿੰਦੇ ਕਸਟਮਰ ਭਾਜੀ ਫੋਨ ਨਹੀਂ ਚੁੱਕਣ ਡਏ, ਬਾਹਰ ਅਸੀਂ ਬੈਲਾਂ ਮਾਰਨੇ ਆ, ਉਹ ਬੂਹਾ ਨਹੀਂ ਖੋਲ੍ਹਣ ਡਏ। ਸੋ ਇਦਾਂ ਦੀਆਂ ਪ੍ਰੋਬਲਮ ਕਈ ਵਾਰੀ ਆਉਂਦੀਆਂ ਸਾਨੂੰ ਇੱਕ ਨੰਬਰ ਹੋਣ ਕਰਕੇ। ਦੋ ਨੰਬਰ ਦਿਓਗੇ ਤੇ ਤੁਹਾਡੇ ਦੂਜੇ ਨੰਬਰ ਤੇ ਕਾਲ ਹੋ ਜਾਊਗੀ। ਇਸ ਤੋਂ ਬਾਅਦ ਆਪਣੀ ਸ਼ਾਪ ਦਾ ਐਡਰੈਸ ਹੈਗਾ ਜੇ ਰਾਜਸਥਾਨ ਪੁਰਾਣੇ ਅੱਡੇ ਮੇਨ ਬਾਜ਼ਾਰ ਦੇ ਅੰਦਰ, ਕਦੀ ਵੀ ਤੁਸੀਂ ਵਿਜ਼ਿਟ ਕਰ ਸਕਦੇ ਜੇ। ਸਵੇਰੇ ਅੱਠ ਵਜੇ ਤੋਂ ਲੈ ਕੇ ਰਾਤੀ ਸਵੇਰੇ ਨੌ ਵਜੇ ਤੋਂ ਲੈ ਕੇ ਰਾਤੀ ਅੱਠ ਵਜੇ ਤੱਕ। ਤੇ ਬਾਕੀ ਪਲੀਜ਼ ਰਿਕੁਐਸਟ ਇਹ ਵੀ ਆ, ਜਿਹੜੇ ਕਸਟਮਰ ਆ ਸਾਡੀਆਂ ਪੁਰਾਣੀਆਂ ਵੀਡੀਓ ਜਿੱਦਾਂ ਤਿੰਨ ਚਾਰ ਦਿਨ ਪਹਿਲਾਂ ਵਾਲੀ ਵੀਡੀਓ ਵੇਖ ਕੇ ਆਉਂਦੇ ਆ ਸਟਾਕ ਲੈਣ, ਉਹਨਾਂ ਨੂੰ ਨਹੀਂ ਮਿਲਦਾ, ਫਿਰ ਉਹ ਕਹਿ ਦਿੰਦੇ ਤੁਸੀਂ ਵੀਡੀਓ 'ਚ ਕੁਛ ਦਿਖਾਉਂਦੇ ਜੇ, ਇੱਥੇ ਤੁਹਾਡੇ ਕੋਲ ਕੁਛ ਹੁੰਦਾ ਆ। ਇਦਾਂ ਨਹੀਂਗਾ ਭਰਾਵੋ ਭੈਣੋ, ਬੇਨਤੀ ਹੈ ਕਿ ਆਹ ਸੂਟ ਮੈਂ ਸ਼ਾਪ ਤੋਂ ਹੀ ਲੈ ਕੇ ਆਉਣਾ ਆ, ਇਹ ਵੀਡੀਓ ਪਾ ਕੇ ਉੱਥੇ ਹੀ ਲੈ ਕੇ ਜਾਂਦੇ ਆ, ਉੱਥੋਂ ਹੀ ਪਾਰਸਲ ਬਣਦੇ ਆ, ਉੱਥੇ ਹੀ ਪਾਰਸਲ ਬੁੱਕ ਹੁੰਦੇ ਆ। ਤੇ ਸੋ ਪਲੀਜ਼ ਤੁਸੀਂ ਜਿੱਦਾਂ ਹੁਣ ਲਾਈਵ ਵੇਖਿਆ, ਸਵੇਰੇ ਸ਼ਾਪ ਤੇ ਆ ਜਾਓ, ਤੁਹਾਨੂੰ ਮਿਲ ਜਾਣਗੇ। ਵੀਡੀਓ ਦੇ ਵਿੱਚ ਤੁਸੀਂ ਵੇਖੇ ਆ ਜਿਹੜੇ ਬੁੱਕ ਹੋ ਗਏ ਉਹ ਆਪਾਂ ਕੱਢ ਲੈਣੇ, ਜਿਹੜੇ ਰਹਿ ਜਾਣਗੇ ਉਹ ਤੁਹਾਨੂੰ ਦੇ ਦਾਂਗੇ। ਇਦਾਂ ਹੁੰਦਾ ਆ, ਲੇਟ ਵੀਡੀਓ ਵੇਖ ਕੇ ਜਿਹੜੇ ਆਉਂਦੇ ਉਹਨਾਂ ਕੋਲ ਮਾਫੀ ਚਾਹਾਂਗੇ ਜੀ। ਬਾਕੀ ਟਾਈਮ ਵੇਸਟ ਨਾ ਕਰਦਾ ਵੀਡੀਓ ਕਰਦਾ ਸ਼ੁਰੂ, ਆ ਜਾਓ ਕਰੋ ਚੈੱਕ। ਲਓ ਜੀ, ਪਹਿਲਾ ਸੂਟ ਹੈਗਾ ਜੇ ਕਾਟਨ ਦਾ, ਬਹੁਤ ਹੀ ਸੋਹਣਾ ਸੂਟ ਜੇ ਤੇ ਬੜਾ ਹੀ ਪਿਆਰਾ ਸੂਟ ਵੇਖ ਸਕਦੇ ਜੇ ਤੁਸੀਂ। ਸਾਢੇ ਤਿੰਨ ਮੀਟਰ ਦੀ ਕੱਟ ਜੇ ਵੱਡੇ ਪਰ ਦੇ ਨਾਲ। ਵੱਡਾ ਪਰ ਜਿਹੜਾ ਇਹਦਾ ਸਾਢੇ ਤਿੰਨ ਮੀਟਰ ਦਾ ਹੁੰਦਾ, ਉਹ ਪੰਜ ਮੀਟਰ ਦੇ ਕਰੀਬ ਹੁੰਦਾ ਸੂਟ। ਬੜੇ ਅਰਾਮ ਨਾਲ ਸੂਟ ਬਣ ਜਾਂਦਾ ਆ, ਕਸਟਮਰ ਭਾਵੇਂ ਹੈਲਦੀ ਵੀ ਹੋਵੇ ਤਾਂ ਵੀ ਬਣ ਜਾਂਦਾ। ਇਹਦੇ ਨਾਲ ਹੈਗਾ ਜੇ ਕੋਟਾ ਡੋਰੀਆ ਦਾ ਡਿਜ਼ਾਈਨਰ ਦੁਪੱਟਾ। ਆ ਲਓ ਜੀ, ਆਹ ਦੁਪੱਟਾ ਜਿਹਦੇ ਨਾਲ ਡਿਜ਼ਾਈਨਰ ਤੁਸੀਂ ਵੇਖ ਸਕਦੇ ਜੇ। ਤੇ ਰੇਟ ਇਹਦਾ ਹੈਗਾ ਜੇ ਸਿੰਗਲ ਸੂਟ ਹੈਗਾ ਜੇ ਸੱਤ ਸੌ ਪੰਜਾਹ ਦਾ, ਤੇ ਦੋ ਤੁਹਾਨੂੰ ਦੇ ਦਾਂਗੇ ਆਪਾਂ ਚੌਦਾਂ ਸੌ ਦੇ, ਸ਼ਿਪਿੰਗ ਫ੍ਰੀ ਦੇ ਨਾਲ। ਦੋ ਸੂਟ ਬੁੱਕ ਕਰ ਸਕਦੇ ਜੇ ਤੁਸੀਂ ਚੌਦਾਂ ਸੌ ਰੁਪਏ ਦੇ ਵਿੱਚ, ਸ਼ਿਪਿੰਗ ਦਵਾਂਗੇ ਫ੍ਰੀ ਇਹਨਾਂ ਦੀ। ਸਿੰਗਲ ਜਿਹੜਾ ਜੇ ਉਹ ਤੁਹਾਨੂੰ ਮਿਲ ਜੂਗਾ ਸਾਢੇ ਸੱਤ ਸੌ ਦਾ, ਸੱਤ ਸੌ ਪੰਜਾਹ ਰੁਪਈਆਂ ਦਾ। ਲਓ ਜੀ, ਨੈਕਸਟ ਕਰੋ ਚੈੱਕ। ਪ੍ਰਿੰਟ ਵੇਖੋ ਕਿੰਨਾ ਸੋਹਣਾ ਜੇ, ਕਾਟਨ ਦਾ ਸੂਟ ਜੇ, ਕੈਮਰਿਕ ਕਾਟਨ ਦਾ। ਰੇਟ ਇਹਦਾ ਹੈਗਾ ਜੇ ਸੱਤ ਸੌ ਪੰਜਾਹ ਰੁਪਏ, ਸ਼ਿਪਿੰਗ ਹੈਗੀ ਜੇ ਫ੍ਰੀ। ਇਹ ਵੀ ਸੇਮ ਜੇ ਸੂਟ ਤੇ ਦੁਪੱਟਾ ਵੀ ਇਹਦੇ ਨਾਲ ਆ ਜਾਊਗਾ ਟਾਈ ਐਂਡ ਡਾਈ ਦਾ ਤਿੰਨ ਕਲਰ ਦਾ, ਥ੍ਰੀ ਡੀ ਦੁਪੱਟਾ ਜੇ, ਤਿੰਨ ਕਲਰ ਡਾਈ ਹੋਏ ਜੇ ਇਹਦੇ ਵਿੱਚ। ਇਹਦਾ ਵੀ ਰੇਟ ਜਿਹੜਾ ਜੇ ਤੁਹਾਨੂੰ ਆ ਜਾਊਗਾ ਸੂਟ ਦਾ ਸੇਮ ਹੀ ਸੱਤ ਸੌ ਪੰਜਾਹ ਰੁਪਏ ਸਿੰਗਲ ਦਾ, ਤੇ ਦੋ ਬੁੱਕ ਕਰਦੇ ਜੇ ਤੇ ਤੁਹਾਨੂੰ ਮਿਲ ਜੂਗਾ ਜੀ ਸਿਰਫ ਤੇ ਸਿਰਫ ਚੌਦਾਂ ਸੌ ਰੁਪਏ 'ਚ ਫ੍ਰੀ ਸ਼ਿਪਿੰਗ ਦੇ ਨਾਲ।
ਲਓ ਜੀ, ਨੈਕਸਟ ਪ੍ਰਿੰਟ ਚੈੱਕ ਕਰੋ। ਬਹੁਤ ਹੀ ਸੋਹਣਾ ਬਟਰਫਲਾਈ ਵਾਲਾ ਡਿਜ਼ਾਈਨ ਜੇ ਤੇ ਇਹ ਵੀ ਜਿਹੜਾ ਜੇ ਕੈਮਰਿਕ ਕਾਟਨ ਦਾ ਸੂਟ ਜੇ, ਨਾਲ ਇਹਦੇ ਹੈਗਾ ਜੇ ਦੁਪੱਟਾ ਕੋਟਾ ਡੋਰੀਆ ਦਾ। ਇਹ ਵੀ ਸੇਮ ਹੀ ਥ੍ਰੀ ਡੀ ਦੁਪੱਟਾ ਜੇ, ਤਿੰਨ ਕਲਰ ਡਾਈ ਹੋਏ ਦੁਪੱਟੇ ਤੇ। ਰੇਟ ਹੈਗਾ ਜੇ ਇਹਦਾ ਵੀ ਸੇਮ ਹੀ ਸੱਤ ਸੌ ਤੇ ਪੰਜਾਹ ਰੁਪਏ। ਦੋ ਸੂਟ ਮਿਲ ਜਾਣਗੇ ਤੁਹਾਨੂੰ ਚੌਦਾਂ ਸੌ ਦੇ, ਸ਼ਿਪਿੰਗ ਆ ਜੂਗੀ ਫ੍ਰੀ ਇਹਨਾਂ ਦੇ ਉੱਪਰ। ਰੇਟ ਜਿਹੜਾ ਜੇ ਤੁਹਾਨੂੰ ਪਤਾ ਲੱਗ ਹੀ ਗਿਆ ਜੀ, ਬੜਾ ਘੈਂਟ ਜਿਹਾ ਰੇਟ ਆ, ਸਸਤਾ ਜਿਹਾ। ਇਸ ਤੋਂ ਬਾਅਦ ਫੇਰ ਚੈੱਕ ਕਰੋ, ਇਹ ਵੀ ਆ ਗਿਆ ਸੂਟ ਕਾਟਨ ਦੇ ਵਿੱਚ। ਇਹ ਸਾਰਾ ਸਟੱਫ ਜਿਹੜਾ ਜੇ ਕਾਟਨ ਦਾ ਜੇ ਇਸ ਟਾਈਮ ਦੇ ਉੱਪਰ। ਨਾਲ ਇਹਦੇ ਆ ਜਾਊਗਾ ਜੇ ਸੇਮ ਦੁਪੱਟਾ ਪੀਚ ਕਲਰ ਦਾ ਤੇ ਨਾਲ ਇਹਦੇ ਆ ਜਾਊਗਾ ਲਾਈਟ ਕਰੀਮ ਸ਼ੇਡ। ਆ ਲਓ ਜੀ, ਇਹਦਾ ਵੀ ਜਿਹੜਾ ਰੇਟ ਜੇ ਤੁਹਾਨੂੰ ਆਪਾਂ ਦੇਵਾਂਗੇ ਸਿਰਫ ਤੇ ਸਿਰਫ ਸੱਤ ਸੌ ਤੇ ਪੰਜਾਹ ਰੁਪਏ, ਸ਼ਿਪਿੰਗ ਫ੍ਰੀ ਦੇ ਨਾਲ। ਕਾਟਨ ਦਾ ਸੂਟ ਜੇ, ਬਹੁਤ ਹੀ ਸੋਹਣੀ ਕੁਆਲਿਟੀ ਜੇ ਕੱਪੜੇ ਦੀ, ਸਾਢੇ ਤਿੰਨ ਮੀਟਰ ਦੀ ਕੱਟ ਜੇ ਵੱਡੇ ਪਰ ਦੇ ਨਾਲ, ਸ਼ਿਪਿੰਗ ਫ੍ਰੀ ਜੇ ਇਹਨਾਂ ਦੀ। ਲਓ ਜੀ, ਨੈਕਸਟ ਆ ਗਿਆ, ਚੈੱਕ ਕਰ ਲਓ। ਇਹ ਵੀ ਕਾਟਨ ਦਾ ਸੂਟ ਜੇ, ਪ੍ਰਿੰਟ ਬਹੁਤ ਸੋਹਣੇ ਤੇ ਬੜੇ ਸ਼ਾਨਦਾਰ ਪ੍ਰਿੰਟ ਜੇ। ਆ ਲਓ, ਇਹਦੇ ਨਾਲ ਵੀ ਦੁਪੱਟਾ ਜਿਹੜਾ ਜੇ ਥ੍ਰੀ ਡੀ ਦੁਪੱਟਾ ਜਿਹਦੇ ਨਾਲ ਵੀ ਆ ਰਿਹਾ। ਕੰਟਰਾਸਟ ਕਲਰ ਮੈਚਿੰਗਾਂ ਜਿਹੜੀਆਂ ਬਹੁਤ ਹੀ ਸੋਹਣੀਆਂ ਨੇ ਤੇ ਰੇਟ ਇਹਨਾਂ ਦੇ ਹੈਗੇ ਜੇ ਸੱਤ ਸੌ ਪੰਜਾਹ ਰੁਪਏ ਸਿੰਗਲ ਦਾ, ਦੋ ਹੈਗੇ ਜੇ ਚੌਦਾਂ ਸੌ ਦੇ। ਆ ਲਓ ਜੀ, ਇਹ ਆ ਗਿਆ ਫਿਰ ਚੈੱਕ ਸੂਟ। ਇਹ ਵੀ ਹੈਗਾ ਜੇ ਕਾਟਨ ਦੇ ਵਿੱਚ ਤੇ ਕਾਟਨ ਵੀ ਵਧੀਆ ਵਾਲੀ ਜੇ, ਪਿਓਰ ਵਾਲੀ ਕਾਟਨ ਜੇ ਸਰਪਲਸ ਦੀ। ਇਹਦੇ ਨਾਲ ਆ ਗਿਆ ਜੇ ਦੁਪੱਟਾ। ਦੁਪੱਟਾ ਤੁਸੀਂ ਇਹਨਾਂ ਦੇ ਪਤਾ ਹੀ ਹੈ ਤੁਹਾਨੂੰ ਸਾਰਿਆਂ ਨੂੰ, ਜਿੱਦਾਂ ਤੁਸੀਂ ਵੇਂਹਦੇ ਜੇ ਡਿਜ਼ਾਈਨਰ ਦੁਪੱਟੇ ਨੇ ਇਹਨਾਂ ਦੇ। ਪੱਟੀ ਵਰਕ ਸਾਰੇ ਦੁਪੱਟੇ ਤੇ ਹੋਇਆ ਜੇ, ਨਾਲ ਲੈਸ ਲੱਗੀ ਆ ਵਿੱਚ, ਗੋਟਾ ਪੱਟੀ ਵਰਕ ਸਾਰਾ ਜਿਹੜਾ ਹੋਇਆ, ਘੇਰੇ ਦੇ ਉੱਪਰ ਵੀ ਲੈਸ ਹੈ ਇਹਨਾਂ ਸੂਟਾਂ ਦੇ। ਤੇ ਇਹ ਵੀ ਤੁਹਾਨੂੰ ਮਿਲ ਜੂਗਾ ਸੇਮ ਰੇਟ ਦੇ ਵਿੱਚ ਹੀ। ਲਓ ਜੀ, ਨੈਕਸਟ ਆ ਗਿਆ ਮੈਚਿੰਗ ਦੇ ਨਾਲ। ਇਹਦੇ ਨਾਲ ਆ ਗਈ ਬਾਟਮ ਪਲੇਨ, ਇਹ ਆ ਗਈ ਸ਼ਰਟ ਪ੍ਰਿੰਟ ਇਹਦੀ, ਪਲੇਨ ਆ ਗਈ ਬਾਟਮ ਇਹਦੇ ਨਾਲ ਤੇ ਦੁਪੱਟਾ ਆ ਗਿਆ ਮਸਲੀਨ ਦਾ ਟਾਈ ਐਂਡ ਡਾਈ ਦਾ। ਆ ਲਓ ਜੀ, ਇਹ ਵੀ ਸੂਟ ਤੁਹਾਨੂੰ ਸੇਮ ਰੇਟ ਦੇ ਵਿੱਚ ਸੇਮ ਰੇਂਜ 'ਚ ਮਿਲ ਜੂਗਾ ਜੀ। ਇਸ ਤੋਂ ਬਾਅਦ ਫੇਰ ਆ ਗਿਆ ਆਪਣੇ ਕੋਲ ਕਾਟਨ, ਕਾਟਨ, ਕਾਟਨ। ਪ੍ਰਿੰਟ ਵੇਖੋ ਕਿੰਨੇ ਸੋਹਣੇ ਸੋਹਣੇ ਇਹਨਾਂ ਦੇ, ਘੈਂਟ ਘੈਂਟ ਪ੍ਰਿੰਟ ਨੇ ਇਹਦੇ, ਬਹੁਤ ਹੀ ਪਿਆਰੇ ਡਿਜ਼ਾਈਨ ਨੇ। ਰੇਟ ਇਹਨਾਂ ਦਾ ਜਿਹੜਾ ਜੇ ਉਹ ਤੁਹਾਨੂੰ ਆਪਾਂ ਦੱਸ ਹੀ ਦਿੱਤਾ ਆ। ਦੁਪੱਟੇ ਜਿਹੜੇ ਹੈਗੇ ਜੇ ਥ੍ਰੀ ਡੀ ਕੋਟਾ ਡੋਰੀਆ ਨਾਲ ਇਹਨਾਂ ਦੇ।
ਲਓ ਜੀ, ਆਹ ਵੀ ਪ੍ਰਿੰਟ ਚੈੱਕ ਕਰੋ ਜੀ, ਇਹ ਦੁਬਾਰੇ ਫਿਰ ਰਿਪੀਟ ਤੇ ਆ ਗਿਆ ਜੀ। ਇਹ ਵੀ ਕਾਟਨ ਦੇ ਵਿੱਚ ਸੂਟ ਜੇ, ਦੁਪੱਟਾ ਇਹਦੇ ਨਾਲ ਹੈਗਾ ਜੀ ਰੈੱਡ ਕਲਰ ਦਾ। ਇਹ ਵੀ ਤੁਹਾਨੂੰ ਮਿਲ ਜੂਗਾ ਸੇਮ ਡਿਜ਼ਾਈਨ ਦੇ ਨਾਲ। ਕੋਟਾ ਡੋਰੀਆ ਦਾ ਦੁਪੱਟਾ ਜੇ, ਪੱਟੀ ਵਰਕ ਸਾਰਾ ਜਿਹੜਾ ਉਦਾਂ ਹੀ ਸਾਰਾ ਗੋਟਾ ਪੱਟੀ ਦਾ ਵਰਕ ਜਿਹੜਾ ਇਹਦੇ ਉੱਪਰ ਤੁਸੀਂ ਵੇਖ ਸਕਦੇ ਜੀ। ਲਓ ਜੀ, ਇਹ ਆ ਗਿਆ ਫੁੱਲ ਪੇਂਟ ਦੇ ਨਾਲ, ਕਾਟਨ ਦੇ ਉੱਪਰ ਆ ਗਿਆ ਫੁੱਲ ਪੇਂਟ। ਕਲਰ ਤੁਸੀਂ ਵੇਖ ਸਕਦੇ ਜੇ ਕਿੰਨਾ ਸੋਹਣਾ, ਪੂਰਾ ਫੁਲਕਾਰੀ ਸਟਾਈਲ ਜਿਹਾ ਸੂਟ ਜੇ। ਨਾਲ ਇਹਦੇ ਹੈਗਾ ਜੇ ਦੁਪੱਟਾ ਕੋਟਾ ਡੋਰੀਆ ਦਾ, ਟਾਈ ਐਂਡ ਡਾਈ ਦਾ। ਇਹਦੀ ਵੀ ਸੇਮ ਰੇਂਜ ਜੇ ਤੇ ਸੇਮ ਰੇਟ ਜੇ। ਲਓ ਜੀ, ਆ ਵੀ ਪ੍ਰਿੰਟ ਜਿਹੜਾ ਜੇ ਇਹ ਵੀ ਆ ਗਿਆ ਰਿਪੀਟ ਦੇ ਉੱਪਰ ਆਪਣੇ ਕੋਲ, ਇਹ ਵੀ ਤੁਸੀਂ ਵੇਖ ਲਿਓ। ਇਹਦੇ ਨਾਲ ਲਾਈਟ ਬੇਬੀ ਪਿੰਕ ਕਲਰ ਦਾ ਦੁਪੱਟਾ ਜੇ ਤੇ ਆਹ ਹੈਗਾ ਜੇ ਸੂਟ ਦਾ ਡਿਜ਼ਾਈਨ, ਬਹੁਤ ਹੀ ਸੋਹਣਾ ਸੂਟ ਜੇ। ਆ ਲਓ ਜੀ, ਦੁਪੱਟਾ ਤੁਸੀਂ ਵੇਖ ਲਓ ਇਹਦਾ, ਪੂਰਾ ਡਿਜ਼ਾਈਨਰ ਜੇ, ਕੋਟਾ ਡੋਰੀਆ ਦਾ ਦੁਪੱਟਾ ਤੇ ਬੇਬੀ ਪਿੰਕ ਕਲਰ ਤੇ ਚੈੱਕ ਸੂਟ ਦੇ ਨਾਲ ਡਿਜ਼ਾਈਨ ਜਿਹੜਾ ਜੇ ਬਹੁਤ ਸੋਹਣਾ ਜੇ ਤੇ ਕੱਪੜੇ ਦੀ ਕੁਆਲਿਟੀ ਜਿਹੜੀ ਜੇ ਉਹ ਵੀ ਬੜੀ ਘੈਂਟ ਜੇ। ਲਓ ਜੀ, ਅੱਗੇ ਆ ਗਿਆ ਮਸਲੀਨ ਦੇ, ਸੌਰੀ ਕਾਟਨ ਦੇ ਵਿੱਚ ਦੁਪੱਟਾ ਆ ਗਿਆ ਮਸਲੀਨ ਦਾ ਇਹਦੇ ਨਾਲ। ਆ ਲਓ ਜੀ, ਪ੍ਰਿੰਟ ਵੇਖੋ ਕਿੰਨਾ ਪਿਆਰਾ ਇਹਦਾ, ਜਾਮਣੀ ਕਲਰ ਦਾ ਸੂਟ ਤੇ ਪ੍ਰਿੰਟ ਵਿੱਚ ਤੁਸੀਂ ਵੇਖ ਸਕਦੇ ਜਿੱਦਾਂ ਕਿੰਨੇ ਸੋਹਣੇ ਜਗਦੇ ਪ੍ਰਿੰਟ ਹੈ ਇਹਦੇ ਵਿੱਚ। ਤੇ ਆਹ ਆ ਗਿਆ ਮਸਲੀਨ ਦਾ ਦੁਪੱਟਾ ਇਹਦੇ ਨਾਲ। ਦੁਪੱਟਾ ਜਿਹੜਾ ਜੇ ਉਹ ਵੀ ਡਿਜ਼ਾਈਨਰ ਹੈ ਜੀ, ਸੇਮ ਹੀ। ਆ ਲਓ, ਇਹ ਸੂਟ ਇਦਾਂ ਬਣਦੇ ਆ, ਇਦਾਂ ਰੈਡੀ ਹੁੰਦੇ ਜੇ। ਇਹ ਤੁਹਾਨੂੰ ਮਿਲ ਜਾਣਗੇ ਜੇ ਚੌਦਾਂ ਸੌ ਦੇ ਦੋ ਸੂਟ, ਸਿੰਗਲ ਹੈਗਾ ਜੇ ਸੱਤ ਸੌ ਪੰਜਾਹ ਰੁਪਈਆਂ ਦਾ, ਸ਼ਿਪਿੰਗ ਹੈਗੀ ਜੇ ਫ੍ਰੀ ਇਹਦੇ ਉੱਤੇ। ਤੇ ਆਹ ਜਿਹੜੇ ਹੁਣ ਹੈਗੇ ਜੇ, ਇਹ ਹੈਗੇ ਜੇ ਆਪਣੇ ਕੋਲ ਸਾਟਨ ਦੇ ਵਿੱਚ, ਜਿਹਨੂੰ ਆਪਾਂ ਸ਼ੰਟੂਨ ਵੀ ਕਹਿ ਦਿੰਦੇ ਆ। ਇਹਦੇ ਨਾਲ ਵੀ ਹੈਗਾ ਜੇ ਮਸਲੀਨ ਦਾ ਦੁਪੱਟਾ ਤੇ ਬਹੁਤ ਹੀ ਪਿਆਰਾ ਜਿਹਾ ਕਲਰ ਜੇ ਇਹਦਾ, ਤੇ ਬਹੁਤ ਹੀ ਸੋਹਣਾ ਸੂਟ ਜੇ। ਇਹ ਵੀ ਤੁਹਾਨੂੰ ਮਿਲ ਜੂਗਾ ਸੇਮ ਰੇਟ ਦੇ ਵਿੱਚ, ਸੇਮ ਰੇਂਜ ਦੇ ਵਿੱਚ। ਤੇ ਇਹ ਲਓ ਜੀ, ਨੈਕਸਟ ਆ ਗਿਆ, ਨੈਕਸਟ ਵੀ ਸੇਮ ਜੇ ਆ ਗਿਆ ਜੇ ਟਾਈਗਰ ਪ੍ਰਿੰਟ। ਪ੍ਰਿੰਟ ਬਹੁਤ ਹੀ ਪਿਆਰਾ ਟਾਈਗਰ ਪ੍ਰਿੰਟ, ਫੈਬਰਿਕ ਹੈਗਾ ਜੇ ਇਹਦਾ ਸਾਟਨ ਤੇ ਦੁਪੱਟਾ ਹੈਗਾ ਜੇ ਮਸਲੀਨ ਦਾ, ਸੂਟ ਹੈਗਾ ਜੇ ਡਿਜ਼ਾਈਨਰ। ਆ ਲਓ ਜੀ, ਆ ਲਓ ਜੀ, ਕਰੋ ਚੈੱਕ।
ਰੌਲਾ ਕਾਹਦਾ ਇੱਥੇ ਕੋਈ ਰੌਲਾ ਨਹੀਂ।
ਇਹ ਹੈਗਾ ਜੀ tiger print suit, tiger print ਹੀ ਉੱਪਰ ਪੱਟੀ, ਨਾਲ ਗੋਟਾ ਪੱਟੀ, ਤੇ ਇਹਦੀ ਡਰੈਸ, ਫਰੋਕ, ਗਾਊਨ ਜੋ ਮਰਜ਼ੀ ਬਣਾ ਲਓ, ਦੁਪੱਟਾ ਨਾਲ ਆਊਗਾ ਇਹਦੇ। ਲਓ ਜੀ, ਆ ਵੀ ਸੇਮ ਆ ਗਿਆ ਆਪਣੇ ਕੋਲ ਫਿਰ ਸਾਟਨ ਦੇ ਵਿੱਚ, ਚੈੱਕ ਕਰ ਲਓ। ਇਹ ਵੀ ਤੁਸੀਂ ਬਣਾ ਸਕਦੇ ਜੇ ਡਰੈਸ ਇਹਦੀ ਕੋਈ ਵੀ। ਨਾਲ ਇਹਦਾ ਹੈਗਾ ਜੀ ਪਰਪਲ ਕਲਰ ਦਾ ਦੁਪੱਟਾ। ਆ ਲਓ ਜੀ, ਬਹੁਤ ਸੋਹਣਾ ਦੁਪੱਟਾ ਜਿਹਦਾ ਵੀ। ਆ ਲਓ ਜੀ, ਇਹ ਵੀ ਤੁਹਾਨੂੰ ਸੇਮ ਰੇਂਜ ਸੇਮ ਰੇਟ ਦੇ ਵਿੱਚ ਆ ਜਾਊਗਾ ਸ਼ਿਪਿੰਗ ਫ੍ਰੀ ਦੇ ਨਾਲ। ਲਓ ਜੀ, ਆ ਆ ਗਿਆ ਆਪਣੇ ਕੋਲ ਲਾਸਟ ਪ੍ਰਿੰਟ, ਇਹਦੇ ਨਾਲ ਦੁਪੱਟਾ ਹੈਗਾ ਜੀ ਚਨੌਨ ਦਾ। ਆ ਲਓ ਜੀ, ਬੜੀ ਸੋਹਣੀ ਪਿਆਜੀ ਜੀ ਹੇਡ ਜੇ ਦੁਪੱਟੇ ਦੀ, ਤੇ ਨਾਲ ਇਹਦੇ ਹੈਗਾ ਜੀ ਪ੍ਰਿੰਟ ਬਹੁਤ ਪਿਆਰਾ। ਇਹ ਹੈਗਾ ਜੀ ਸ਼ੰਟੂਨ ਦਾ ਪ੍ਰਿੰਟ। ਤੇ ਇਹ ਸਾਰੇ ਸੂਟ ਜਿਹੜੇ ਹੈਗੇ, ਇਹ ਤੁਹਾਨੂੰ ਆਪਾਂ ਦੇ ਦੇਣੇ ਆ ਸੱਤ ਸੌ ਪੰਜਾਹ ਰੁਪਏ ਫ੍ਰੀ ਸ਼ਿਪਿੰਗ ਦੇ ਨਾਲ। ਦੋ ਸੂਟ ਦੇਵਾਂਗੇ ਚੌਦਾਂ ਸੌ ਦੇ ਫ੍ਰੀ ਸ਼ਿਪਿੰਗ ਦੇ ਨਾਲ। ਲਾਈਵ 'ਚ ਵੀ ਮੇਰੀ ਬੁਕਿੰਗ ਚੱਲਣ ਡਈ ਜੇ, ਆਫਲਾਈਨ ਵੀ ਚੱਲਣ ਡਈ ਜੇ, ਤੁਸੀਂ ਜਿੱਦਾਂ ਮਰਜ਼ੀ ਬੁੱਕ ਕਰ ਸਕਦੇ ਜੇ। ਦੁਕਾਨ ਤੋਂ ਲੈਣੇ ਆ ਤਾਂ ਪਲੀਜ਼ ਬੇਨਤੀ ਇਹ ਹੈ ਕਿ ਵੀਡੀਓ ਛੇਤੀ ਵੇਖ ਕੇ ਛੇਤੀ ਆ ਜਾਇਆ ਕਰੋ। ਲੇਟ ਵੀਡੀਓ ਜਦੋਂ ਤੁਸੀਂ ਵੇਖਦੇ ਜੇ, ਫਿਰ ਉਦੋਂ ਸਾਡੇ ਕੋਲ ਸਟਾਕ ਨਹੀਂ ਹੁੰਦਾ, ਫਿਰ ਮਾਫੀ ਚਾਹਾਂਗੇ। ਇਹ ਸਟਾਕ ਸਾਰਾ ਜਿਹੜਾ ਜੇ, ਇਹ ਆਪਾਂ ਤੁਹਾਨੂੰ ਅੱਜ ਵੀਡੀਓ 'ਚ ਦਿਖਾਤਾ। ਤੁਹਾਨੂੰ ਮਿਲ ਜਾਣਗੇ ਸੂਟ ਸੋਹਣੇ ਸੋਹਣੇ। ਇਹਨਾਂ ਦਾ ਰੇਟ ਜਿਹੜਾ ਜੇ ਤੁਹਾਨੂੰ ਆਪਾਂ ਦੱਸ ਦਿੱਤਾ ਆ, ਸੱਤ ਸੌ ਪੰਜਾਹ ਸਿੰਗਲ ਦਾ, ਦੋ ਸੂਟ ਚੌਦਾਂ ਸੌ ਦੇ। ਤੇ ਹੋਰ ਨਵੀਆਂ ਵੀਡੀਓ, ਨਵੀਂ ਕਲੈਕਸ਼ਨ ਵੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਅੱਗੇ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਿਹਾ ਕਰੋ ਕਿ ਸਾਡੀ ਕਲੈਕਸ਼ਨ ਵੈਰਾਈਟੀ ਜਿਹੜੀ ਕਿਵੇਂ ਦੀ ਲੱਗ ਰਹੀ ਹੈ। ਬਾਕੀ ਮਿਲਦੇ ਹਾਂ ਅਗਲੀ ਵੀਡੀਓ 'ਚ, ਅਗਲੇ ਬਲੌਗ 'ਚ। ਧੰਨਵਾਦ ਜੀ, thank you ਜੀ, ਸਤਿ ਸ਼੍ਰੀ ਅਕਾਲ ਜੀ। ਇਧਰ ਲਾਈਵ ਵਾਲੇ।